ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਇਹ ਦੱਸਿਓ, ਜਥੇਦਾਰ ਰਘਵੀਰ ਸਿੰਘ ਦੇ ਮਾਮਲੇ ਵਿੱਚ ਹੁਣ ਕੀ ਚੱਲ ਰਿਹਾ ਜੀ? ਅਸਤੀਫਾ ਦੇਣਗੇ ਜਾਂ ਫਿਰ ਕੰਟਰੋਲ ਹੀ ਉਹਨਾਂ ਦੇ ਹੱਥ ਆ ਜਾਣਾ ਸਾਰਾ?
ਬਿਲਕੁਲ ਜੀ, ਕੱਲ ਦਾ ਜਦ ਤੋਂ ਸ਼੍ਰੋਮਣੀ ਕਮੇਟੀ ਨੇ, ਅੰਤਰਿਮ ਕਮੇਟੀ ਨੇ ਬੈਠਕ ਕਰਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ 15 ਦਿਨ ਲਈ ਲਾਂਭੇ ਕਰਨ ਦਾ ਫੈਸਲਾ ਲਿਆ, ਤਦ ਤੋਂ ਪੰਥਕ ਸਫਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਬਾਦਲ ਧੜਾ ਨਿਸ਼ਾਨੇ ਤੇ ਆ ਗਿਆ।
ਹੂੰ ਹੂੰ
ਬੇਸ਼ੱਕ ਕਹਿਣ ਨੂੰ ਇਹ ਹੈ ਕਿ ਜੀ ਕਿ 15 ਦਿਨਾਂ ਲਈ ਸਿੰਘ ਸਾਹਿਬ ਤੋਂ ਜਥੇਦਾਰ ਦੀਆਂ ਸੇਵਾਵਾਂ, ਸ਼੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਸੇਵਾਵਾਂ ਵਾਪਸ ਲਈਆਂ ਤੇ ਜੀ ਜਾਂਚ ਪੜਤਾਲ ਹੋਊਗੀ ਜੀ, ਉਹ ਤੋਂ ਬਾਅਦ ਫਿਰ ਅਗਲੀ ਕਰੋ। ਪਰ ਇਹ ਸਭ ਨੂੰ ਪਤਾ ਹੈ ਕਿ ਸਿੱਧੇ ਰੂਪ ਦੇ ਵਿੱਚ ਸੁਖਬੀਰ ਬਾਦਲ ਦੇ ਗਰੁੱਪ ਨੇ ਵਾਇਆ ਸ਼੍ਰੋਮਣੀ ਕਮੇਟੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕਰ ਦਿੱਤਾ
ਜੀ।
ਤੇ ਫਿਰ ਵੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਮੇਰੇ ਕੋਲ ਕਈ ਤਰ੍ਹਾਂ ਦੇ ਸਵਾਲ ਵੀ ਪਹੁੰਚੇ ਨੇ, ਮੇਰੇ ਕੋਲ ਸਾਰਾ ਕੁਝ ਹੈਗਾ, ਜਦੋਂ ਮੈਂ ਬੋਲੂੰਗਾ ਫਿਰ ਗਰਦ ਉਡੂਗੀ। ਪਰ ਉਹ ਕਹਿੰਦੇ ਕਿ ਅਜੇ ਪੰਦਰਵਾੜਾ ਚੱਲਦਾ ਹੈ, ਸਾਹਿਬਜ਼ਾਦਿਆਂ ਦੇ ਸ਼ਹਾਦਤ ਵਾਲੇ ਦਿਨ ਚੱਲਦੇ ਨੇ, ਇਸ ਲਈ ਮੈਂ ਅਜੇ ਨਹੀਂ ਬੋਲਣਾ।
ਜੀ।
ਕੀ ਇਹ ਦਿਨ ਸ਼੍ਰੋਮਣੀ ਕਮੇਟੀ ਲਈ ਨਹੀਂ ਚੱਲ ਰਹੀ ਸੀ?
ਹੂੰ
ਕੀ ਇਹ ਦਿਨ ਬਲਟੋਹੇ ਲਈ ਨਹੀਂ ਚੱਲ ਰਹੀ ਸੀ? ਕੀ ਇਹ ਦਿਨ ਅਕਾਲੀ ਦਲ ਦੀ ਜਿਹੜੀ ਸੁਖਬੀਰ ਬਾਦਲ ਦੀ ਧਿਰ ਲੱਗੀ ਹੈ ਸੋਸ਼ਲ ਮੀਡੀਆ ਤੇ ਉਲਟ ਟੰਗ ਲਈ, ਉਹਨਾਂ ਲਈ ਨਹੀਂ ਚੱਲ ਰਹੀ ਸੀ?
ਹੂੰ
ਸੋ ਇਹ ਵੀ ਇੱਕ ਸਮਝ ਤੇ ਸੋਝੀ ਦਾ ਇੱਕ ਪਹਿਚਾਣ ਹੈ। ਦੂਸਰੇ ਪਾਸੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ 2 ਤਰੀਕ ਤੋਂ ਪਹਿਲਾਂ ਜੋ ਕੁਝ ਵਾਪਰ ਰਿਹਾ ਸੀ ਉਸ ਦੇ ਹਵਾਲੇ ਨਾਲ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀ, ਤਦ ਗਿਆਨੀ ਰਘਵੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਆਏ ਸੀ ਵੀਡੀਓ ਦੇ ਰੂਪ 'ਚ ਕਿ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤਾਂ ਮੈਂ ਵੀ ਅਸਤੀਫਾ ਦੇ ਦਿਆਂਗਾ।
ਜੀ, ਹੂੰ ਹੂੰ ਜੀ।
ਇਸ ਵਾਰ ਜਦੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਤੇ ਉਹ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਪ੍ਰੈਸ ਕਾਨਫਰੰਸ ਕਰਦਿਆਂ ਕਹਿੰਦੇ ਨੇ ਕਿ ਜਿਹੜੀ ਬਲਟੋਹੇ ਨੇ ਵੀਡੀਓ ਜਾਰੀ ਕੀਤੀ ਆ ਜਾਂ ਉਹ ਕਲਿੱਪ ਜਾਰੀ ਹੋਇਆ, ਉਹ ਸਾਰੇ ਥਾਵਾਂ ਤੋਂ ਡਿਲੀਟ ਕਰਵਾਏ ਗਏ ਸੀਗੇ। ਉਹ ਸਾਰੀ ਵੀਡੀਓ ਦੇ ਦ੍ਰਿਸ਼, ਕੱਲੀ ਪੂਰਨ ਪੈਨ ਡਰਾਈਵ ਜਿਹੜੀ ਸੀਗੀ ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਕੋਲ ਸੀ, ਫਿਰ ਇਹ ਕਿੱਥੋਂ ਆਈ?
ਹੂੰ ਹੂੰ
ਉਹਨਾਂ ਨੇ ਸ਼ੰਕਾ ਸੀਗਾ ਕਿ ਉੱਥੇ ਸੀਗੀ, ਹੋਰ ਥਾਂ ਤੋਂ ਡਿਲੀਟ ਆ।
ਜੀ।
ਪਰ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਕਿਤੋਂ ਵੀ ਰਿਕਵਰ ਹੋ ਸਕਦੀ ਹੈ ਅੱਜ ਕੱਲ੍ਹ ਇੰਨੀ ਟੈਕਨੋਲੋਜੀ ਦੀ।
ਜੀ।
ਤੇ ਅੱਜ ਗਿਆਨੀ ਰਘਵੀਰ ਸਿੰਘ ਦੇ ਹਵਾਲੇ ਨਾਲ ਇਹ ਸਵਾਲ ਬਾਹਰ ਆਉਣ ਲੱਗਾ ਕਿ ਜਿੱਦਣ ਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਉਣ ਦੀ ਕਾਰਵਾਈ ਸ਼੍ਰੋਮਣੀ ਕਮੇਟੀ ਵੱਲੋਂ ਹੋਈ ਹੈ, ਤਦ ਤੋਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰੀ ਕਾਫੀ ਫਿਕਰਮੰਦ ਨੇ, ਕਾਫੀ ਪਰੇਸ਼ਾਨੀ 'ਚ ਨੇ ਤੇ ਉਹ ਵੀ ਕਾਫੀ ਹੱਦ ਤੱਕ ਅਸਤੀਫੇ ਦਾ ਮਨ ਬਣਾਈ ਬੈਠੇ ਨੇ।
ਹੂੰ ਹੂੰ ਜੀ।
ਇਹ ਸਭ ਦੇ ਦਰਮਿਆਨ ਪਤਾ ਲੱਗ ਰਿਹਾ ਕਿ ਧਾਮੀ ਸਾਹਿਬ ਉੱਥੇ ਪਹੁੰਚ ਅਪਰੋਚ ਕਰ ਰਹੇ ਨੇ ਤੇ ਪਹੁੰਚ ਅਪਰੋਚ ਦੇ ਦਰਮਿਆਨ ਪਤਾ ਲੱਗਾ ਕਿ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਇੱਕ ਤਰ੍ਹਾਂ ਨਾਲ ਤਾੜਨਾ ਕੀਤੀ ਹੈ ਇੱਕ ਤਰ੍ਹਾਂ ਨਾਲ ਇਹ ਕਿਹਾ ਕਿ ਵੀ ਤੁਸੀਂ ਜਥੇਦਾਰਾਂ ਨਾਲ ਇਸ ਤਰ੍ਹਾਂ ਕਰੋਗੇ, ਇਹ ਤੁਹਾਡਾ ਤਰੀਕਾ।
ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ 3 ਮੈਂਬਰ ਹੁਣ ਸਿੰਘ ਸਾਹਿਬ ਨੂੰ ਤਲਬ ਕਰਨਗੇ ਕਿ ਲਿਆਓ ਜੀ ਤੁਹਾਡੇ ਆਹ ਹਿਸਾਬ ਕਿਤਾਬ ਪੁੱਛਣਾ ਜੀ, ਸਾਲੀ ਦੇ ਰਿਸ਼ਤੇ ਦਾ, ਜੇ ਉਹ ਦਾ, ਕਿ ਸ਼ਰਮ ਵਾਲੀ ਗੱਲ ਨਹੀਂ।
ਹੂੰ
ਸੋ ਇਸ ਲਈ ਜਿਹੜਾ ਮਾਮਲਾ 12-13 ਸਾਲ ਪੁਰਾਣਾ ਹੈ ਔਰ ਜਨਤਾ ਦੀ ਅਦਾਲਤ 'ਚ ਉਸ ਵੱਲੋਂ ਗੁਰਪ੍ਰੀਤ ਵਾਲਾ ਮਾਮਲਾ ਚੱਲ ਰਿਹਾ ਤੇ ਉਹ ਸਜ਼ਾ ਜਾਬਤਾ ਕਾਫੀ ਕੁਝ ਮਾਮਲਾ, ਤੇ ਉਸ ਮਾਮਲਿਆਂ ਦੇ ਵਿੱਚ ਤੁਸੀਂ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਕਿਉਂ?
ਜੀ
ਤੇ ਫਿਰ ਜਿਹੜਾ ਵਿਧੀ ਵਿਧਾਨ ਹੈ ਤਖਤ ਸਾਹਿਬਾਨ ਦਾ, ਉਹਦੇ ਹਵਾਲੇ ਨਾਲ ਇਹ ਸਪਸ਼ਟ ਹੈ ਕਿ ਜੇਕਰ ਪੰਜਾਂ ਤਖਤਾਂ ਚੋਂ ਕਿਸੇ 4 ਤਖਤਾਂ ਦਾ ਕੋਈ ਮਸਲਾ ਆਉਂਦਾ, ਕਿਸੇ ਸਿੰਘ ਸਾਹਿਬਾਨ ਦਾ ਕੋਈ ਮਸਲਾ ਆਉਂਦਾ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਅਧਿਕਾਰ ਖੇਤਰ ਹੈ ਕਿ ਉਹ ਕੋਈ ਸਵਾਲ ਕਰਨ, ਕੋਈ ਜਵਾਬ ਤਲਬੀ ਕਰਨ, ਕੋਈ ਕਿਸੇ ਨੂੰ ਨਾਮਜ਼ਦ ਕਰਨ, ਉਹ ਪੁੱਛ ਪੜਤਾਲ ਕਰੇ ਤਾਂ ਕਰੇ, ਤਾਂ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਨਹੀਂ ਹੈ।
ਜੀ ਹੂੰ ਹੂੰ ਜੀ।
ਪਰ ਜਿਵੇਂ ਬਾਦਲ ਦਲ ਦਾ ਕੰਟਰੋਲ ਸੀ, ਉਹਨਾਂ ਨੂੰ ਤਾਂ ਇਹੀ ਲੱਗਦਾ, ਆਪਾਂ ਪਹਿਲਾਂ ਵੀ ਕਿੰਨੀ ਵਾਰ ਗੱਲ ਕੀਤੀ ਕਿ ਉਹ ਤਾਂ ਇਸ ਪੋਜੀਸ਼ਨ 'ਚ ਸੀਗੇ ਕਿ ਇਹ ਜਥੇਦਾਰ ਸਾਡੇ ਮੁਲਾਜ਼ਮ ਨੇ, ਅਸੀਂ ਤਨਖਾਹ ਤੇ ਰੱਖੇ।
ਜੀ ਜੀ ਹੂੰ
ਜਿਹੜਾ ਆਹ ਦਿਮਾਗ 'ਚ ਮਾਨਸਿਕਤਾ ਫਸੀ ਸੀ, ਉਹਦੇ ਵਿੱਚੋਂ ਇਹੋ ਜਿਹੇ ਫੈਸਲੇ ਆਉਂਦੇ ਆ ਨਾ।
ਹੂੰ
ਸੋ ਇੱਕ ਤਾਂ, ਦੂਸਰਾ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕੋਈ ਮਸਲਾ ਹੋਵੇ ਤਾਂ ਉਹ ਅਧਿਕਾਰ ਖੇਤਰ ਹੈੱਡ ਗ੍ਰੰਥੀ ਸਾਹਿਬ ਨੂੰ ਹੁੰਦਾ ਫਿਰ।
ਜੀ।
ਸੋ ਇਸ ਲਈ ਉਹ ਕਹਿੰਦੇ ਕਿ ਮਰਿਆਦਾ ਵੀ ਤੋੜੀ ਹੈ।
ਹੂੰ
ਤੇ ਇੱਧਰ ਅਕਾਲੀ ਦਲ ਅਜੇ ਵੀ ਜਥੇਦਾਰ ਸਾਹਿਬ ਕੋਲ ਚਿੱਠੀਆਂ ਭੇਜ ਰਿਹਾ। ਅੱਜ ਪਤਾ ਲੱਗ ਰਿਹਾ ਵਕੀਲਾਂ ਦੀ ਅੰਗਰੇਜ਼ੀ 'ਚ ਲਿਖੀ ਇੱਕ ਚਿੱਠੀ ਭੇਜਤੀ ਜਥੇਦਾਰ ਸਾਹਿਬ ਕੋਲ, ਕਿਹਾ ਦੇਖੋ ਜੀ ਸਾਡਾ ਤਾਂ ਮਸਲਾ ਫਸ ਗਿਆ ਜੀ, ਨਹੀਂ ਤਾਂ ਇਹਦਾ ਮਤਲਬ ਤੁਸੀਂ ਆਪਣੇ ਸਾਰੇ ਮਸਲੇ ਜਿਹੜੇ ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਕਿ ਅਸਤੀਫਿਆਂ ਤੋਂ ਭੱਜਣ ਨੂੰ ਫਿਰਦੇ ਹੋ, ਉਹ ਸਾਰੀ ਪ੍ਰਕਿਰਿਆ।
ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ ਪਤਾ ਲੱਗਾ ਕਿ ਗਿਆਨੀ ਰਘਵੀਰ ਸਿੰਘ ਲਗਭਗ ਮਨ ਬਣਾ ਰਹੇ ਨੇ ਕਿ ਜੇਕਰ ਤਾਂ ਤੁਸੀਂ ਸਹੀ ਰੂਪ 'ਚ ਅੱਗੇ ਨਹੀਂ ਵਧਣਾ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਤਾਮੀਲ ਨਹੀਂ ਕਰਨੀ ਔਰ ਤੁਸੀਂ ਜਾਣਬੁੱਝ ਕੇ ਇੱਕ ਜਥੇਦਾਰ ਨੂੰ ਐਦਾਂ ਤੰਗ ਪਰੇਸ਼ਾਨ ਕਰਨਾ, ਤੇ ਫੇਰ ਤਾਂ ਕਹਿੰਦੇ ਕਿ ਮੈਂ ਵੀ ਅਸਤੀਫਾ ਦੇ ਕੇ ਪਰੇ ਹੋ ਜਾਣਾ ਭਾਈ, ਕਿਉਂਕਿ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਵਾਲੀ ਲਾਈਨ 'ਚ ਨਹੀਂ ਖੜਨਾ ਚਾਹੁੰਦੇ।
ਜੀ ਹੂੰ ਹੂੰ ਜੀ ਜੀ ਹੂੰ ਜੀ।
ਜੋ ਕੁਝ ਘਰੇ ਬੁਲਾ ਕੇ ਬਾਦਲਾਂ ਨੇ ਕੀਤਾ ਸੀ ਉਸ ਕਤਾਰ 'ਚ ਨਹੀਂ ਆਉਣਾ ਚਾਹੁੰਦੇ।
ਹੂੰ
ਪਰ ਇਹ ਸਭ ਦੇ ਦਰਮਿਆਨ ਹੀ ਇਹ ਵੀ ਪਤਾ ਲੱਗਾ ਕਿ ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਕਿ ਫਿਰ ਜਾਂ ਤਾਂ ਤੁਸੀਂ ਜਿਹੜੀ ਕਮੇਟੀਆਂ ਕਮੂਟੀਆਂ ਬਣਾ ਰਹੇ ਹੋ ਉਹਨਾਂ ਨੂੰ ਰੱਦ ਕਰੋ, ਅਸੀਂ ਦੇਖਾਂਗੇ ਜੇ ਲੋੜ ਹੋਊਗੀ ਵੀ ਜਾਂਚ ਦੀ ਜਾਂ ਨਹੀਂ ਹੋਊਗੀ।
ਜੀ ਹੂੰ
ਸੋ ਇਸ ਲਈ ਇਹ ਪ੍ਰਕਿਰਿਆ। ਦੂਸਰੇ ਪਾਸੇ ਪਤਾ ਲੱਗ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪਤਨੀ ਦੀ ਉਹ ਭੈਣ ਜਿਹੜੀ ਰਿਸ਼ਤੇ 'ਚ ਉਹਨਾਂ ਦੀ ਸਾਲੀ ਲੱਗਦੀ ਹੈ, ਜਿਹਦੇ ਬਾਰੇ ਗੁਰਪ੍ਰੀਤ ਜਿਹੇ ਜਿਹੇ ਸਵਾਲ ਖੜੇ ਕਰ ਰਿਹਾ, ਜਿਹਦਾ ਕਿਸੇ ਸਮੇਂ ਪਤੀ ਸੀ ਹੁਣ ਨਹੀਂ ਹੈ,
ਜੀ
ਉਹ ਲੜਕੀ ਮਹਿਲਾ ਕਮਿਸ਼ਨ ਕੋਲ ਪਹੁੰਚ ਗਈ ਆ।
ਹੂੰ ਹੂੰ
ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨੇ ਤੇ ਲੈਂਦਿਆਂ ਲੈਂਦਿਆਂ ਤੁਸੀਂ ਪਰਿਵਾਰਾਂ ਨੂੰ ਤੋੜਨ ਵਾਲੇ ਪਾਸੇ ਤੁਰ ਪਏ।
ਜੀ।
ਉਹ ਜਿੱਥੇ ਅੱਗੇ ਵਿਆਹੀ ਹੈ ਉੱਥੇ ਲਈ ਉਹਦੇ ਲਈ ਤੁਸੀਂ ਨਵੇਂ ਉਸ ਪਰਿਵਾਰ 'ਚ ਜੀਣਾ ਮੁਸ਼ਕਲ ਹੋ ਜਾਂਦਾ ਆਪਣੇ ਦਾ ਜਿਹੋ ਜਿਹਾ ਸਿਸਟਮ ਹੈ ਘਰਾਂ 'ਚ।
ਜੀ।
ਸੋ ਇਸ ਲਈ ਉਸ ਨੇ ਹੁਣ ਮਹਿਲਾ ਕਮਿਸ਼ਨ ਦਾ ਰੁਖ ਕੀਤਾ। ਇਹਦੇ ਨਾਲ ਹੁਣ ਕਿਹਦੀਆਂ ਮੁਸ਼ਕਲਾਂ ਵੱਧਦੀਆਂ ਇਹ ਦੇਖ ਲਓ ਫਿਰ ਹਿਸਾਬ ਕਿਤਾਬ ਕੀ ਹੋਊਗਾ।
ਹੂੰ
ਸੋ ਇਸ ਲਈ ਇੱਕ ਤਰ੍ਹਾਂ ਨਾਲ ਉਹ ਪਰਿਵਾਰ ਜਿੱਥੇ ਉਹ ਬੱਚੀ ਵਿਆਹੀ ਹੈ, ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆ ਗਿਆ।
ਜੀ।
ਗਿਆਨੀ ਹਰਪ੍ਰੀਤ ਸਿੰਘ ਦਾ ਸਹੁਰਾ ਪਰਿਵਾਰ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆ ਗਿਆ, ਹੈ ਨਾ।
ਹੂੰ
ਸਮੁੱਚੇ ਚਿੰਤਕ ਲੋਕ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆ ਗਏ ਨੇ, ਪੰਥਕ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆ ਗਈਆਂ ਨੇ।
ਹੂੰ
ਸੋ ਬਾਦਲਾਂ ਨੇ ਗਲਤੀ ਦਰ ਗਲਤੀ ਪਹਿਲਾਂ ਮਤਲਬ ਕਿ ਇਸ ਗੱਲ ਨੂੰ ਮੰਨਣ 'ਚ ਕੁਤਾਹੀ ਕੀਤੀ ਲੰਮਾ ਸਮਾਂ, ਜੇ 2 ਤਰੀਕ ਨੂੰ ਖੜ ਕੇ ਮੰਨ ਲਿਆ ਤਾਂ ਹੁਕਮਾਂ ਨੂੰ ਨਿਭਾਉਣ 'ਚ ਕੁਤਾਹੀ ਕੀਤੀ। ਫਿਰ ਉਹ ਨਰਾਇਣ ਸਿੰਘ ਚੌੜਾ ਕਾਂਡ ਹੋਇਆ, ਉਸ ਮਸਲੇ ਨੂੰ ਸਿੰਪਥੀ ਗੇਮ ਬਣਾਉਣ ਦੇ ਚੱਕਰ 'ਚ ਇੱਕ ਗਲਤੀ ਕਰ ਲਈ ਕਿ ਜੀ ਪੰਥ 'ਚੋਂ ਛੇਕਣ ਦੀ ਮੰਗ ਕਰ ਲਈਏ, ਹੈ ਨਾ।
ਜੀ
ਉਹ ਤੋਂ ਬਾਅਦ ਧਾਮੀ ਵਾਲਾ ਕਾਂਡ ਵਾਪਰ ਗਿਆ, ਉਸ ਗਲਤੀਆਂ ਨੂੰ ਲੁਕਾਉਣ ਲਈ ਨਵਾਂ ਮਸਲਾ ਖੜਾ ਕਰ ਲਿਆ। ਤੇ ਹੁਣ ਮਤਲਬ ਤੁਸੀਂ ਆਪਣੇ ਇਹ ਕਹਿੰਦੇ ਆ ਨਾ ਛੋਟੇ ਹੁੰਦੇ ਕਿ ਇੱਕ ਝੂਠ ਨੂੰ ਲੁਕਾਉਣ ਲਈ 100 ਝੂਠ ਬੋਲਣੇ ਪੈਂਦੇ ਆ।
ਜੀ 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 ਜੀ
ਸੋ ਇੱਕ ਗਲਤੀ ਨੂੰ ਲੁਕਾਉਣ ਲਈ ਅਗਲੀ ਗਲਤੀ ਕਰਦੇ ਕਰਦੇ 2 ਦਸੰਬਰ ਤੋਂ ਪਹਿਲਾਂ ਅਕਾਲੀ ਦਲ ਜਿੱਥੇ ਸੀ ਮੁੜ ਕੇ ਉੱਥੇ ਪਹੁੰਚ ਗਿਆ। ਤੇ ਹੁਣ jathedar raghbir singh ਤੇ ਇੱਕ ਵਾਰ ਫੇਰ ਸਭ ਦੀਆਂ ਨਜ਼ਰਾਂ ਨੇ ਕਿ ਕੀ ਉਹ ਪਹਿਲਾਂ ਵਾਂਗ ਸਟੈਂਡ ਲੈਣਗੇ ਜਾਂ ਉਹ ਅਜੇ ਆਪਣੀ ਨਾਰਾਜ਼ਗੀ ਅੰਦਰ ਖਾਤੇ ਹੀ ਪ੍ਰਗਟਾ ਰਹੇ ਨੇ, ਜਾਂ ਉਹ ਅਜੇ 20 ਤਰੀਕ ਦੇ ਹਵਾਲੇ ਨਾਲ ਜਾਂ 20 ਦਿਨਾਂ ਦੇ ਹਵਾਲੇ ਨਾਲ, ਜੇ 20 ਤਰੀਕ ਹੈ ਤਾਂ 20 ਤਰੀਕ ਵੀ ਸਵੇਰੇ ਅੱਜ ਆਹ ਹੋ ਗਈ, ਨਹੀਂ ਉਹ ਕੋਈ ਕਾਰਵਾਈ ਹੋਈ, ਸਵੇਰ ਨੂੰ ਅਗਲਾ ਦਿਨ ਚੜ੍ਹ ਜਾਣਾ।
ਹੂੰ ਜੀ
ਤੇ ਜੇ 20 ਦਿਨਾਂ ਦਾ ਸਵਾਲ ਹੈ ਤਾਂ 22 ਤਰੀਕ ਤੱਕ ਆ ਜਾਊਗਾ, ਫਿਰ ਸੋਮਵਾਰ ਤੱਕ ਹੋ ਜਾਣਾ ਚਾਹੀਦਾ ਮਸਲਾ ਕਿ ਤੁਸੀਂ ਅਸਤੀਫੇ ਦਿੰਦੇ ਹੋ ਜਾਂ ਨਹੀਂ ਦਿੰਦੇ ਹੋ।
ਹੂੰ
ਸੋ ਸਭ ਦੀਆਂ ਨਜ਼ਰਾਂ ਹੁਣ ਜਥੇਦਾਰ ਗਿਆਨੀ ਰਘਵੀਰ ਸਿੰਘ ਤੇ ਨੇ, ਕੀ ਉਹ ਅਸਤੀਫਾ ਦੇਣਗੇ ਜਾਂ ਪੂਰਾ ਹੁਣ ਸੱਚਮੁੱਚ ਕੰਟਰੋਲ ਆਪਣੇ ਹੱਥ 'ਚ ਲੈਣਗੇ ਕਿ ਪੂਰੇ ਹੁਕਮਨਾਮੇ ਮੰਨ ਕੇ ਆਇਓ ਫਿਰ ਗੱਲ ਕਰਾਂਗੇ।
ਦੀਪਕ ਜੀ, ਜਦੋਂ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਸੁਖਬੀਰ ਸਿੰਘ ਬਾਦਲ ਸਿੰਘ ਸਾਹਿਬਾਨ ਮੂਹਰੇ ਪੇਸ਼ ਹੋਏ ਸੀ, ਉਸ ਤੋਂ ਬਾਅਦ ਜੋ ਜੋ ਉੱਥੇ ਜਿਵੇਂ ਬੜੇ ਸਪਸ਼ਟ ਤੇ ਤਿੱਖੇ ਸਵਾਲਾਂ ਦੇ ਰੂਪ ਵਿੱਚ ਉਹਨਾਂ ਤੋਂ ਜਿਹੜੀਆਂ ਜਿਹੜੀਆਂ ਗਲਤੀਆਂ ਸੀਗੀਆਂ ਉਹਨਾਂ ਦਾ ਇਕਬਾਲ ਕਰਵਾਇਆ ਗਿਆ, ਉਸ ਤੋਂ ਬਾਅਦ ਇਹ ਬਹਿਸ ਛਿੜ ਗਈ ਸੀ ਵੀ ਜਿਹੜੇ ਗੁਨਾਹ ਉਹਨਾਂ ਨੇ ਕਬੂਲ ਕੀਤੇ ਨੇ ਅਕਾਲ ਤਖਤ ਸਾਹਿਬ ਦੇ ਵਿੱਚ, ਹੁਣ ਜਿਹੜੀ ਬਾਕੀ ਦੀ ਜਿਹੜਾ ਕੋਰਟ ਆਫ ਲਾਅ, ਜਿਹੜੀ ਦੁਨਿਆਵੀ ਅਦਾਲਤ ਆ, ਵੀ ਕੀ ਉਹਦੇ ਵਿੱਚ ਵੀ ਹੁਣ ਉਹ ਇੱਕ ਸਬੂਤ ਬਣ ਸਕਦਾ, ਕਿਉਂਕਿ ਉੱਥੇ ਜੇ ਉਹ ਇਹ ਗੱਲਾਂ ਮੰਨੇ ਨੇ ਬਰਗਾੜੀ ਕਾਂਡ ਦੇ ਸੰਦਰਭ ਵਿੱਚ, ਤਾਂ ਕੀ ਉਹ ਅਦਾਲਤੀ ਕਾਰਵਾਈ ਦੇ ਵਿੱਚ ਵੀ ਹੁਣ ਉਹਨਾਂ ਦਾ ਇੱਕ ਉਹ ਇਕਬਾਲੀਆ ਬਿਆਨ ਵਜੋਂ ਉਹਨੂੰ ਵਰਤਿਆ ਜਾਏਗਾ? ਹੁਣ ਉਸ ਸੰਦਰਭ ਦੇ ਵਿੱਚ ਕੀ ਚੱਲ ਰਿਹਾ ਜੀ?
ਪਤਾ ਨਹੀਂ ਇਹ ਸਬੱਬੀ ਮੇਲ ਨੇ, ਪਤਾ ਨਹੀਂ ਇਹ ਪੈਰਲਲ ਕੋਈ ਦੋ ਯੋਜਨਾਵਾਂ ਚੱਲ ਰਹੀਆਂ ਨੇ।
ਹੂੰ ਹੂੰ
ਇੱਕ ਪਾਸੇ ਸੁਖਬੀਰ ਬਾਦਲ ਦੀ ਕੁਰਸੀ ਬਚਾਉਣ ਲਈ, ਉਹਦਾ ਅਹੁਦਾ ਬਚਾਉਣ ਲਈ, ਰਾਜਨੀਤਿਕ ਤੌਰ ਤੇ ਬਚਿਆ ਖੁਚਿਆ ਬਚਾਉਣ ਦੇ ਚੱਕਰ 'ਚ ਹੋਰ ਗਵਾਇਆ ਜਾ ਰਿਹਾ ਹੈ ਨਾ। ਸੋ ਇੱਕ ਪਾਸੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਨਿਸ਼ਾਨੇ ਤੇ ਲੈ ਰਹੇ ਨੇ, ਦੂਏ ਪਾਸੇ ਅਦਾਲਤੀ ਪ੍ਰਕਿਰਿਆ 'ਚ ਹੁਣ ਸੁਖਬੀਰ ਬਾਦਲ ਘਿਰਦੇ ਨਜ਼ਰ ਆ ਰਹੇ ਨੇ।
ਹੂੰ ਹੂੰ
ਰਾਜਨੀਤਿਕ ਤੌਰ ਤੇ ਅਕਾਲੀ ਦਲ ਕਿੱਥੇ ਪਹੁੰਚ ਗਿਆ, ਰਾਜ ਭਾਗ ਤੋਂ ਹੁੰਦਾ ਹੋਇਆ 2 MLA ਤੱਕ ਆ ਗਿਆ, ਹੈ ਨਾ।
ਜੀ
ਤੇ ਇੱਧਰ ਧਾਰਮਿਕ ਤੌਰ ਤੇ, ਪੰਥਕ ਤੌਰ ਤੇ ਤਨਖਾਹੀਆ ਕਰਾਰ ਹੋ ਕੇ ਅਜੇ ਸੇਵਾਵਾਂ ਵੀ ਪੂਰੀਆਂ ਨਹੀਂ ਹੋਈਆਂ, ਮਤਲਬ ਖੰਡਿਤ ਅਰਦਾਸ ਹੈ, ਤੁਸੀਂ ਪੂਰੀ ਅਰਦਾਸ ਕਰਨ ਦੇ ਲਾਇਕ ਨਹੀਂ, ਤੁਸੀਂ ਕਰਤਾ ਆਏ ਪਰ ਤੁਸੀਂ ਹੁਕਮਨਾਮੇ ਅਜੇ ਪੂਰੇ ਮੰਨੇ ਨਹੀਂ।
ਹੂੰ
ਪਰ ਤੁਸੀਂ ਬਿਲਕੁਲ ਦਰੁਸਤ ਕਿਹਾ ਕਿ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਹੁਣ ਦੁਨਿਆਵੀ ਅਦਾਲਤ 'ਚ ਹੋਰ ਵਧਣ ਵਾਲੀਆਂ ਨੇ।
ਜੀ ਹੂੰ
ਇਸ ਹਵਾਲੇ ਨਾਲ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਜੋ ਉੱਥੇ ਇਕਬਾਲਨਾਮੇ ਕੀਤੇ ਨੇ ਕਿ ਉਹ ਅਦਾਲਤ 'ਚ ਸਬੂਤ ਬਣਨਗੇ, ਪਰ ਵੱਡਾ ਪਹਿਲੂ ਤਾਂ ਹੁਣ ਸਾਹਮਣੇ ਆਇਆ ਜਨਾਬ।
ਜੀ ਹੂੰ
ਬਰਗਾੜੀ ਕਾਂਡ ਜਿਹਦੇ ਵਿੱਚ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਹੋਣਾ, ਉਸ ਚੋਂ ਪਵਿੱਤਰ ਅੰਗ ਫਾੜ ਕੇ ਉਹਨਾਂ ਨੂੰ ਖੰਡਾਉਣਾ, ਪੋਸਟਰਬਾਜ਼ੀ ਕਰਨਾ, ਉਹ ਸਾਰਾ ਕੁਝ।
ਹੂੰ ਹੂੰ ਜੀ।
ਤੇ ਉਹ ਤੋਂ ਬਾਅਦ ਜੋ ਬਾਦਲਾਂ ਦੀ ਸਰਕਾਰ 'ਚ ਵਾਪਰਿਆ ਕਿ ਜੀ ਨਿਹੱਥੇ ਸਿੰਘਾਂ ਤੇ ਬੈਠੇ, ਇਨਸਾਫ ਮੰਗਦੇ ਸਿੰਘਾਂ ਤੇ ਬੈਠੇ, ਅਣਪਛਾਤੀ ਪੁਲਿਸ, ਅਣਪਛਾਤੀਆਂ ਗੋਲੀਆਂ, ਉਹ ਸਾਰਾ ਕੁਝ ਜੋ ਕੁਝ ਵਾਪਰਿਆ, ਉਸ ਮਾਮਲੇ 'ਚ ਪੜਚੋਲ ਲਈ, ਉਹਦੇ ਇਨਸਾਫ ਲਈ ਸਿੱਟ ਦਰ ਸਿੱਟ ਬਣੀ, ਸਰਕਾਰ ਦਰ ਸਰਕਾਰ ਬਦਲੀ, ਪਰ ਪੰਜਾਬ ਤੇ ਕੌਮ ਅੱਜ ਵੀ ਇਨਸਾਫ ਦੇ ਇੰਤਜ਼ਾਰ 'ਚ ਨੇ।
ਜੀ। ਹੂੰ ਹੂੰ
ਪਰ ਜਿਹੜੀ ਕਾਰਵਾਈ ਜਿੱਥੋਂ ਸ਼ੁਰੂ ਹੋਈ ਸੀ ਵਿਜੇ ਜੀ, ਉਹਦੇ ਵਿੱਚ ਤਿੰਨ ਨਾਮ ਉੱਭਰ ਕੇ ਆਏ।
ਜੀ। ਹੂੰ ਹੂੰ
ਪਹਿਲਾ ਨਾਮ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ, ਦੂਸਰਾ ਨਾਮ ਹਨੀਪ੍ਰੀਤ ਕੌਰ, ਹੈ ਨਾ, ਤੇ ਤੀਸਰਾ ਨਾਮ ਉਹਦੇ ਵਿੱਚ ਸੀਗਾ ਪ੍ਰਦੀਪ ਕਲੇਰ ਦਾ।
ਹੂੰ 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 ਹੂੰ
ਪ੍ਰਦੀਪ ਕਲੇਰ ਮਤਲਬ ਕਿ ਡੇਰਾ ਸਿਰਸਾ ਮੁਖੀ ਦੇ ਨੱਕ ਦਾ ਵਾਲ, ਉਹਨਾਂ ਦਾ ਸਭ ਤੋਂ ਨੇੜਲਾ ਕਿਚਨ ਕੈਬਨਿਟ ਦਾ ਹਿੱਸਾ।
ਹੂੰ ਹੂੰ
ਇਹ ਤਿੰਨ ਬੰਦਿਆਂ ਨੂੰ ਮੁੱਖ ਆਰੋਪੀਆਂ ਵਜੋਂ ਸ਼ਾਮਲ ਕੀਤਾ ਗਿਆ।
ਜੀ।
ਪ੍ਰਦੀਪ ਕਲੇਰ ਲੱਭਿਆ ਨਹੀਂ, ਭਗੌੜਾ ਹੋ ਗਿਆ। ਫਰਵਰੀ ਮਹੀਨੇ ਚ ਗੁੜਗਾਉਂ ਖੇਤਰ ਚੋਂ ਫੜ ਲਿਆ, ਅਦਾਲਤ 'ਚ ਪੇਸ਼ ਕੀਤਾ ਤੇ ਉਸ ਨੇ ਅਦਾਲਤ ਦੇ ਵਿੱਚ ਜਿਹੜੀ ਸਾਡੀ ਮਤਲਬ ਡਿਸਟ੍ਰਿਕਟ ਕੋਰਟ ਹੁੰਦੀ ਹੈ, ਉਹਦੇ ਵਿੱਚ ਬਿਆਨ ਦੇ ਵਿੱਚ ਦਰਜ ਕਰਾਇਆ ਕਿ ਸਾਰੀ ਘਟਨਾ ਦੇ ਪਿੱਛੇ ਸਾਜ਼ਿਸ਼ ਕਰਤਾ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਤੇ ਹਨੀਪ੍ਰੀਤ ਸੀ।
ਹੂੰ ਹੂੰ ਜੀ। ਹੂੰ ਹੂੰ
ਉਹਨੇ ਉਹਨਾਂ ਦੇ ਨਾਮ। ਉਸ ਤੋਂ ਬਾਅਦ ਉਹਦੀ ਪ੍ਰਦੀਪ ਕਲੇਰ ਦੀ ਪਤਨੀ ਨੇ ਆਪਣੇ ਲਈ ਸੁਰੱਖਿਆ ਮੰਗੀ ਕਿ ਹੁਣ ਸਾਡੀ ਜਾਨ ਨੂੰ ਖਤਰਾ ਹੋ ਗਿਆ ਕਿ ਮੇਰੇ ਘਰ ਵਾਲੇ ਨੇ ਸੱਚ ਉਗਲਤਾ।
ਜੀ।
ਉਹ ਤੋਂ ਬਾਅਦ ਚਲੋ ਉਹਨੂੰ ਜ਼ਮਾਨਤ ਮਿਲ ਗਈ।
ਹੂੰ
ਜ਼ਮਾਨਤ ਮਿਲਣ ਤੋਂ ਬਾਅਦ ਉਹਨੇ ਮੀਡੀਆ ਦੇ ਵਿੱਚ ਕਾਫੀ ਕੁਝ ਕਿਹਾ ਸਿਰਸਾ ਮੁਖੀ ਬਾਰੇ, ਹਨੀਪ੍ਰੀਤ ਬਾਰੇ, ਬਾਦਲਾਂ ਬਾਰੇ, ਉਹ ਗੱਲ ਚੱਲੀ ਗਈ।
ਜੀ।
ਪਰ ਹੁਣ ਉਸ ਨੇ ਪੁਲਿਸ ਕੋਲ, ਕਿਉਂਕਿ ਇਹ ਕੇਸ ਫਿਰ ਡੇਰੇ ਵਾਲੇ ਹਵਾਲੇ ਨਾਲ ਪੰਜਾਬ ਤੋਂ ਤਬਦੀਲ ਹੋ ਕੇ ਚੰਡੀਗੜ੍ਹ ਆ ਗਿਆ ਸੀ ਵੀ ਉੱਥੇ ਸਾਨੂੰ ਖਤਰਾ ਹੈ ਜੀ, ਇਹ ਬਾਹਰ ਤਬਦੀਲ ਕੀਤਾ ਜਾਵੇ ਸੂਬੇ ਤੋਂ ਬਾਹਰ। ਉਹ ਚੰਡੀਗੜ੍ਹ 'ਚ ਹੈ।
ਹੂੰ
ਚੰਡੀਗੜ੍ਹ ਦੀ ਕੋਰਟ ਦੇ ਵਿੱਚ ਅੱਜ ਪ੍ਰਦੀਪ ਕਲੇਰ ਦੇ ਹਵਾਲੇ ਨਾਲ ਸਰਕਾਰੀ ਧਿਰ ਨੇ ਇੱਕ ਚਿੱਠੀ ਲਾਈ ਹੈ ਕਿ ਪ੍ਰਦੀਪ ਕਲੇਰ ਕਹਿੰਦਾ ਜੀ ਕਿ ਮੈਂ ਸਰਕਾਰੀ ਗਵਾਹ, ਵਾਅਦਾ ਮਾਫ ਗਵਾਹ ਬਣਨਾ।
ਹੂੰ
ਤੇ ਵਾਅਦਾ ਮਾਫ ਗਵਾਹ ਬਣਨ ਦਾ ਮਤਲਬ ਉਹ ਹੁਣ ਸਰਕਾਰ ਵਾਲੇ ਪਾਸਿਓਂ ਸਾਰਾ ਕੁਝ ਸਬੂਤ ਰੱਖੂਗਾ। ਉਹਦੀ ਗੱਲ ਹੁਣ ਪ੍ਰਵਾਨ, ਜੇ ਸਰਕਾਰ ਕੋਲ ਮਤਲਬ ਕਿ ਏਜੰਸੀਆਂ ਕੋਲ ਸਬੂਤ ਘੱਟ ਜਾਣ ਤਾਂ ਇਹ ਵਾਅਦਾ ਮਾਫ ਗਵਾਹ ਬਹੁਤ ਫਿਰ ਖੜੀ ਬਣ ਜਾਂਦਾ।
ਜੀ। ਹੂੰ
ਤੇ ਇਹ ਬੰਦਾ ਮੀਡੀਆ 'ਚ ਜੋ ਕਹਿੰਦਾ ਰਿਹਾ, ਹੁਣ ਉਹੀ ਗੱਲ ਜੇ ਉੱਥੇ ਕਹਿੰਦਾ ਤਾਂ ਫਿਰ ਸੁਖਬੀਰ ਬਾਦਲ ਦੀ ਖਲਾਸੀ ਨਹੀਂ ਹੁੰਦੀ ਹੁਣ ਦੁਨਿਆਵੀ ਅਦਾਲਤ 'ਚੋਂ ਵੀ।
ਹੂੰ ਜੀ।
ਉਸ ਨੇ ਜਨਤਕ ਤੌਰ ਤੇ ਮੀਡੀਆ 'ਚ ਗੱਲਾਂ ਕਹੀਆਂ ਨੇ ਕਿ ਡੇਰਾ ਸਿਰਸਾ ਮੁਖੀ ਨੂੰ, ਸੁਖਬੀਰ ਸਿੰਘ ਬਾਦਲ ਨੂੰ ਮੈਂ ਬੰਬੇ ਵੀ ਮਿਲਾਇਆ, ਮੈਂ ਦਿੱਲੀ ਵੀ ਮਿਲਾਇਆ, ਮੈਂ ਇੱਥੇ ਵੀ ਮਿਲਾਇਆ, ਮੈਂ ਮੁਲਾਕਾਤਾਂ ਕਰਾਈਆਂ, ਇਹ ਸਾਰੀ ਕੜੀ ਕਿਵੇਂ ਸੀ, ਕਿਵੇਂ ਅਕਾਲੀ ਦਲ ਦੇ ਲਈ ਵੋਟਾਂ 'ਚ ਸਮਰਥਨ ਦੇ ਵਾਅਦੇ ਹੋਏ। ਸੋ ਉਹ ਸਾਰੇ ਮਾਮਲੇ ਉਹ ਇੱਥੇ ਲਿਆ ਕੇ ਜੋੜਦਾ।
ਹੂੰ
ਤੇ ਤੁਸੀਂ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮੰਨਦੇ ਹੋ ਕਿ ਹਾਂ ਬਰਗਾੜੀ ਕਾਂਡ ਜੀ, ਚਿੱਠੀ ਮਾਫੀ ਜੀ, ਹੈ ਨਾ, ਗੋਲੀ ਕਾਂਡ ਜੀ, ਸਾਡੀ ਸਰਕਾਰ ਵੇਲੇ ਹੋਇਆ, ਸਾਡਾ ਗੁਨਾਹ ਹੈ ਜੀ।
ਹੂੰ
ਤੇ ਹੁਣ ਪ੍ਰਦੀਪ ਕਲੇਰ ਦਾ ਇਕਵਾਲੀਆ ਬਿਆਨ, ਮਤਲਬ ਉਹ ਕੀ ਕਹਿੰਦੇ ਹੁੰਦੇ ਨੇ ਨਾ, ਮੌਕੇ ਦਾ ਗਵਾਹ ਜਾਂ ਹੈ ਨਾ, ਮਤਲਬ ਜਿਹਨੇ ਮੌਕੇ ਸਾਰਾ ਕੁਝ ਦੇਖਿਆ, ਉਹ ਬੰਦਾ ਜੇ ਹੁਣ ਇਸ ਤਰ੍ਹਾਂ ਦੀ ਗਵਾਹੀ ਦਿੰਦਾ, ਸੁਖਬੀਰ ਬਾਦਲ ਦੀ ਖਲਾਸੀ ਹੋਣੀ ਮੁਸ਼ਕਲ ਹੈ।
ਹੂੰ
ਸੋ ਹੁਣ ਅਕਾਲੀ ਦਲ ਦੀਆਂ ਮੁਸ਼ਕਲਾਂ ਹੋਰ ਵਧਣ ਵਾਲੀਆਂ ਨੇ।
ਜੀ।
ਉਸ ਅਦਾਲਤ ਚੋਂ ਅਜੇ ਬਰੀ ਨਹੀਂ ਹੋਏ ਤੇ ਇਸ ਅਦਾਲਤ 'ਚ ਹੁਣ ਫਸੋਗੇ, ਤੇ ਇਸ ਦਾ ਮਤਲਬ ਇਹ ਪੈਰਲਲ ਦੋ ਗੱਲਾਂ ਚੱਲ ਰਹੀਆਂ ਨੇ ਬਰਾਬਰ, ਕਿ ਤੁਸੀਂ ਹੋਰਾਂ ਨੂੰ ਫਸਾਉਣ ਨੂੰ ਫਿਰਦੇ ਤੇ ਫਸ ਆਪ ਰਹੇ ਹੋ, ਜਾਂ ਇਹ ਸਬੱਬੀ ਮੇਲ ਸਾਰਾ ਕੁਝ ਹੋ ਰਿਹਾ।
ਹੂੰ ਜੀ
ਪਰ ਸੁਖਬੀਰ ਬਾਦਲ ਦੀਆਂ, ਅਕਾਲੀ ਦਲ ਦੇ ਬਾਦਲ ਧੜੇ ਦੀਆਂ ਮੁਸ਼ਕਲਾਂ ਹੋਰ ਵਧ ਰਹੀਆਂ ਨੇ।
ਜੀ। ਦੀਪਕ ਜੀ, ਨਿਗਮ ਵਾਲੀਆਂ ਚੋਣਾਂ ਹੋ ਗਈਆਂ ਨੇ ਤੇ ਨਤੀਜੇ ਸਵੇਰ ਨੂੰ ਆ ਜਾਣਗੇ ਜੀ?
ਨਹੀਂ, ਵੋਟਾਂ ਹੀ ਸਵੇਰੇ ਪੈਣਗੀਆਂ ਜੀ, ਨਤੀਜੇ ਵੀ ਸਵੇਰੇ ਆਉਣਗੇ।
ਅੱਛਾ, ਵੋਟਾਂ ਸਵੇਰੇ ਪੈਣੀਆਂ, ਰਾਈਟ। ਜੀ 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 ਜੀ।
ਬਿਲਕੁਲ ਜੀ, ਨਿਗਮ ਚੋਣਾਂ, ਵੋਟਾਂ ਵੀ ਸਵੇਰੇ ਤੇ ਨਤੀਜੇ ਵੀ ਸਵੇਰੇ।
ਇੱਦਾਂ ਕਿੱਦਾਂ ਨਾਲ ਇਨਸਟੈਂਟ?
ਬਿਲਕੁਲ ਇਹ ਇਦਾਂ ਹੀ ਹੁੰਦਾ ਜੀ। ਇਹ ਬਿਲਕੁਲ ਅੱਜ ਕਾਫੀ ਗਹਿਮਾ ਗਹਿਮੀ ਵਾਲਾ ਦਿਨ ਸੀਗਾ ਅੱਜ ਵੀ। ਵੈਸੇ ਚੋਣ ਪ੍ਰਚਾਰ ਕੱਲ੍ਹ ਮੁੱਕ ਗਿਆ ਤੇ ਆਮ ਆਦਮੀ ਪਾਰਟੀ ਵੱਲੋਂ ਅਮਨ ਅਰੋੜੇ ਦਾ ਹੀ ਹੁਣ ਚਿਹਰਾ ਮੋਹਰਾ ਮੂਹਰੇ ਹੈ, ਜਿੱਤ ਹਾਰ ਦਾ ਸਿਹਰਾ ਉਹਨਾਂ ਦੇ ਸਿਰ ਹੀ ਬੰਨਿਆ ਜਾਣਾ।
ਹੂੰ ਹੂੰ
ਵੈਸੇ ਆਖਰੀ ਦਿਨ ਭਗਵੰਤ ਮਾਨ ਵੀ 2 ਦਿਨ ਲਾ ਗਏ, ਰੋਡ ਸ਼ੋਅ ਕਰ ਗਏ, ਹੈ ਨਾ।
ਜੀ ਜੀ।
ਬੀਜੇਪੀ ਸ਼ਹਿਰਾਂ 'ਚ ਆਪਣੀ ਥਾਂ ਲੱਭਦੀ ਫਿਰਦੀ, ਉਸ ਨੂੰ ਲੱਗਦਾ ਨਾ ਨਿਗਮ ਚੋਣਾਂ ਰਾਹੀਂ ਬਿੱਟੂ ਐਂਡ ਪਾਰਟੀ ਅੱਜ ਧਰਨੇ ਤੇ ਬੈਠ, ਇਹ ਕਰ ਉਹ ਕਰ, ਆਪਣੇ ਬੰਦੇ ਬੁੰਦੇ ਛੁਡਾ ਵੀ ਲਏ, ਕਿਉਂਕਿ ਮਸਲਾ ਦਾਰੂ ਵੰਡਣ ਦਾ, ਦਾਰੂ ਫੜਨ ਦਾ, ਉਹਦੀ ਗੱਡੀ ਚੋਂ ਮਿਲੀ, ਇਹਦੀ ਗੱਡੀ ਚੋਂ ਮਿਲੀ। ਤੇ ਅੱਜ ਮਾਣਯੋਗ ਅਦਾਲਤ ਨੇ ਵੀ ਪਟਿਆਲੇ ਖੇਤਰ ਦੀਆਂ ਕਈ ਵਾਰਡਾਂ ਦੀਆਂ ਚੋਣਾਂ ਰੱਦ ਕਰਤੀਆਂ, ਪੋਸਟਪੋਨ ਕਰਤੀਆਂ, ਕਿਉਂਕਿ ਉੱਥੇ ਜੋ ਕੁਝ ਵਾਪਰਿਆ ਉਸ ਮਾਮਲੇ 'ਚ ਚੀਫ ਸੈਕਟਰੀ ਤੋਂ ਲੈ ਕੇ ਡੀਜੀਪੀ ਤੱਕ ਨੂੰ ਝਾੜਾਂ ਪਈਆਂ ਅਦਾਲਤ 'ਚੋਂ ਕਿ ਐਸਐਸਪੀ ਸਾਹਮਣੇ ਖੜਾ ਹੋਵੇ ਔਰ ਔਰਤਾਂ ਨਾਲ ਇਹੋ ਜਿਹੀ ਵਧੀਕੀ ਹੋਵੇ ਤੇ ਉਹਨਾਂ ਦੇ ਕਾਗਜ਼ ਖੋਹ ਕੇ ਭੱਜ ਜਾਵੇ, ਕੋਈ ਫਾੜ ਦੇਵੇ, ਇਹ ਸਹੀ ਨਹੀਂਗਾ।
ਹੂੰ ਹੂੰ ਜੀ।
ਚਲੋ ਇਹ ਸਭ ਦੇ ਬਾਵਜੂਦ ਬਾਕੀ ਓਵਰਆਲ ਜੇਕਰ ਆਪਾਂ ਦੇਖੀਏ ਤਾਂ ਸਵੇਰ ਨੂੰ ਜੀ ਪੰਜਾਬ ਦੀਆਂ 5 ਨਗਰ ਨਿਗਮ ਦੀਆਂ ਤੇ 41 ਨਗਰ ਕੌਂਸਲ ਦੀਆਂ ਚੋਣਾਂ ਨੇ, ਜਿਹਦੇ ਲਈ ਪ੍ਰਸ਼ਾਸਨ ਦਮ ਭਰ ਰਿਹਾ ਕਿ ਅਸੀਂ ਸਾਰੀ ਤਿਆਰੀ ਕਰ ਲਈ। ਸੋ ਭਾਰਤੀ ਸਮੇਂ ਅਨੁਸਾਰ 21 ਦਸੰਬਰ ਨੂੰ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਵੋਟਾਂ ਪੈਣਗੀਆਂ ਜੀ, ਤੇ 4 ਵਜੇ ਤੋਂ ਬਾਅਦ ਗਿਣਤੀ ਸ਼ੁਰੂ ਹੋ ਜੂ।
ਹੂੰ ਹੂੰ ਜੀ।
ਇਹਦੇ ਲਈ 37,32,636 ਵੋਟਰ ਨੇ ਜਿਨ੍ਹਾਂ ਨੇ ਆਪਣੀ ਵੋਟਾਂ ਦਾ ਆਦਾਨ ਪ੍ਰਦਾਨ ਕਰਨਾ ਇਹਦੇ ਲਈ। ਉਹ 'ਚ 19,55,000 ਤੋਂ ਵੱਧ ਮਰਦ ਨੇ, 17,76,000 ਤੋਂ ਵੱਧ ਬੀਬੀਆਂ ਵੋਟਰ ਨੇ ਤੇ 204 ਦੇ ਕਰੀਬ ਤੀਸਰੇ ਜੈਂਡਰ ਵੋਟਰ ਨੇ।
ਹੂੰ ਹੂੰ ਜੀ।
ਸੋ ਨਗਰ ਨਿਗਮ ਦੇ ਲਈ 381 ਵਾਰਡ ਤੇ ਨਗਰ ਕੌਂਸਲ, ਨਗਰ ਪੰਚਾਇਤ ਦੇ ਲਈ 598 ਵਾਰਡ ਦੀਆਂ ਵੋਟਾਂ ਪੋਲ ਹੋਣੀਆਂ ਨੇ, ਜਿਹਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ 23,000 ਦੇ ਕਰੀਬ ਅਧਿਕਾਰੀ ਜਿਹੜੇ ਲਾਏ ਗਏ ਨੇ ਜੀ।
ਔਰ 1609 ਪੋਲਿੰਗ ਸਟੇਸ਼ਨ ਨੇ ਤੇ 1609 ਪੋਲਿੰਗ ਸਟੇਸ਼ਨਾਂ ਦੇ ਵਿੱਚ 3809 ਪੋਲਿੰਗ ਬੂਥ ਹੋਣਗੇ।
ਹੂੰ ਹੂੰ
ਸੋ 3336 ਉਮੀਦਵਾਰ ਹੁਣ ਮੈਦਾਨ 'ਚ ਨੇ ਤੇ ਇਹਨਾਂ ਚੋਂ ਹੁਣ ਪਟਿਆਲੇ ਵਾਲੇ ਮੇਰਾ ਖਿਆਲ ਰੱਦ ਹੋ ਜਾਣਗੇ, ਜਿਹੜੇ ਉੱਥੋਂ ਹਟਾਏ ਗਏ ਨੇ ਦੇਰ ਸ਼ਾਮ, ਜਿਹੜੀ ਉਹ ਖਬਰ ਹੈ।
ਜੀ।
ਸੋ 4947 ਨਾਮਜ਼ਦਗੀਆਂ ਆਈਆਂ ਸੀ, ਜਿਨ੍ਹਾਂ ਚੋਂ 439 ਰੱਦ ਹੋ ਗਈਆਂ, 1172 ਨੇ ਨਾਮ ਵਾਪਸ ਲੈ ਲਏ ਤੇ ਹੁਣ 3336 ਜਿਹੜੇ ਉਮੀਦਵਾਰ ਮੈਦਾਨ 'ਚ ਨੇ, ਇਹਨਾਂ ਚੋਂ ਜੀ ਸਵੇਰੇ ਨਿਤਾਰਾ ਹੋ ਜਾਊਗਾ, ਕੱਲ੍ਹ ਨੂੰ ਇਹ ਵੋਟਾਂ ਤੇ ਕੱਲ੍ਹ ਨੂੰ ਗਿਣਤੀ। ਸੋ ਬੇਸ਼ੱਕ ਸੱਤਾਧਾਰੀ ਧਿਰ ਨੂੰ ਲੱਗਦਾ ਕਿ ਬਾਜੀ ਅਸੀਂ ਲੈ ਜਾਣੀ ਆ, ਤੇ ਪਰ ਦੇਖਦੇ ਹਾਂ ਜੀ ਫੈਸਲਾ ਸਵੇਰੇ ਵੋਟਰ ਕਰਦੇ ਆ, EVM machine ਕਰਦੀ ਆ ਜਾਂ ਸੱਤਾ ਤੇ ਪ੍ਰਸ਼ਾਸਨ ਕਰਦਾ।
ਜੀ। ਦੀਪਕ ਜੀ, ਹੁਣ ਗੱਲ ਕਰੀਏ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ om parkash chautala, ਜਿਨ੍ਹਾਂ ਨੇ ਜਦੋਂ ਜੇਲ੍ਹ ਦੇ ਵਿੱਚ ਸਨ ਟੀਚਰ ਰਿਕਰੂਟਮੈਂਟ ਸਕੈਮ ਦੇ ਮਾਮਲੇ 'ਚ, ਉਦੋਂ ਉਹਨਾਂ ਨੇ ਆਪਣੀ 10ਵੀਂ ਦੀ ਜਿਹੜੀ ਪ੍ਰੀਖਿਆ ਸੀ ਉਹ ਜੇਲ੍ਹ ਦੇ ਵਿੱਚ ਉਹਨਾਂ ਨੇ ਉੱਥੋਂ ਪਾਸ ਕੀਤੀ ਸੀ। 82 ਵਰ੍ਹਿਆਂ ਦੀ ਉਮਰ ਸੀ ਉਦੋਂ ਉਹਨਾਂ ਦੀ। ਉਹਨਾਂ ਦਾ ਦੇਹਾਂਤ ਹੋ ਗਿਆ ਜੀ, ਆਖਰੀ ਸਾਹ ਲਏ ਉਹਨਾਂ ਨੇ ਆਪਣੇ। ਉਹਨਾਂ ਬਾਰੇ ਗੱਲ ਕਰਦੇ ਹਾਂ ਜੀ, ਕਮਾਲ ਦੀ ਜ਼ਿੰਦਗੀ ਰਹੀ ਉਹਨਾਂ ਦੀ ਵੀ ਵੈਸੇ।
ਬਿਲਕੁਲ, ਓਮ ਪ੍ਰਕਾਸ਼ ਚੌਟਾਲਾ ਚਰਚਿਤ ਰਹੇ ਨੇ, ਉਹਨਾਂ ਦੀ ਲਾਈਫ ਤੇ ਫਿਲਮ ਵੀ ਬਣੀ ਹੈ, ਸੋ ਹੁਣ ਇਸ ਦੁਨੀਆ 'ਚ ਨਹੀਂ ਰਹੇ।
ਜੀ
ਇਹ ਤੋਂ ਪਹਿਲਾਂ ਕਿ ਆਪਾਂ ਚੌਟਾਲਾ ਹੋਰਾਂ ਬਾਰੇ ਗੱਲ ਕਰੀਏ, ਮੈਂ ਦੋ ਛੋਟੀ ਛੋਟੀਆਂ ਖਬਰਾਂ ਸਾਂਝੀਆਂ ਕਰਨੀਆਂ ਚਾਹੁੰਦਾ।
ਜੀ।
ਇੱਕ ਤਾਂ ਅੱਜ 25 ਦਿਨ ਹੋ ਗਏ ਜੀ ਡੱਲੇਵਾਲ ਹੋਰਾਂ ਦੀ ਭੁੱਖ ਹੜਤਾਲ ਨੂੰ, ਤੇ ਉਸ ਸਥਿਤੀ ਦੇ ਵਿੱਚ ਉਹਨਾਂ ਦੀ ਸਥਿਤੀ ਕਾਫੀ ਸਿਹਤ ਪੱਖੋਂ ਨਾਜ਼ੁਕ ਹੈ।
ਹੂੰ ਹੂੰ
ਅੱਜ ਫਿਰ ਸੁਪਰੀਮ ਕੋਰਟ 'ਚ ਸੁਣਵਾਈ ਸੀ। ਮਾਨਯੋਗ ਸੁਪਰੀਮ ਕੋਰਟ ਨੇ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਝਾੜਾ ਮਾਰਦਿਆਂ ਕਿਹਾ ਕਿ ਤੁਸੀਂ ਉਹਨਾਂ ਨੂੰ ਟੈਂਪਰੇਰੀ ਹਸਪਤਾਲ 'ਚ ਕਿਉਂ ਨਹੀਂ ਸ਼ਿਫਟ ਕਰਦੇ।
ਹੂੰ ਹੂੰ
ਸੋ ਟੈਂਪਰੇਰੀ ਹਸਪਤਾਲ ਉਹਦੇ ਨੇੜੇ ਹੀ ਬਣਾਇਆ ਸਰਕਾਰ ਨੇ, ਤੇ ਐਡਵੋਕੇਟ ਜਨਰਲ ਕਹਿ ਰਹੇ ਸੀਗੇ ਨਹੀਂ ਜੀ ਉਹਨਾਂ ਦੀ ਸਥਿਤੀ ਠੀਕ ਹੈ ਜੀ, ਆ ਉਹਨਾਂ ਦੀ ECG ਅਸੀਂ ਕਰਾਈ ਹੈ ਜੀ, ਹਜੇ ਹਾਰਟ ਠੀਕ ਕੰਮ ਕਰਦਾ ਜੀ, ਬਲੱਡ ਤੋਂ ਲੈ ਕੇ ਅਸੀਂ 20 ਟੈਸਟ ਕਰਾਇਆ ਜੀ, ਹਲੇ ਰਿਪੋਰਟਾਂ ਠੀਕ ਨੇ ਜੀ। ਮਤਲਬ ਆਮ ਬੰਦਾ, ਮੇਰੇ ਵਰਗਾ ਬੰਦਾ ਵੀ ਅੱਜ ਟੈਸਟ ਕਰਾਉਣ ਚੱਲ ਜਾਵੇ ਨਾ, ਉਹ 'ਚ ਵੀ ਖਾਸਾ ਕੁਝ ਵੱਧ ਘੱਟ ਆ ਜਾਊਗਾ।
ਹੂੰ
ਇਹ ਤੇ ਪਤਾ ਨਹੀਂ ਇਹਨਾਂ ਵਾਲੀ ਰਿਪੋਰਟ 'ਚ ਕਿਉਂ ਨਹੀਂ ਕੁਛ ਆ ਰਿਹਾ। ਇਹ ਆਪਣੇ ਆਪ ਸਵਾਲ ਹੈ ਕਿ ਜਿਹੜੇ ਬੰਦੇ ਨੇ 25 ਦਿਨ ਤੋਂ ਕੁਝ ਖਾਧਾ ਨਾ ਹੋਵੇ।
ਜੀ।
ਵੈਸੇ ਮਤਲਬ ਕਿ ਉਹਨਾਂ ਨੇ ਪੂਰਾ ਰਿਪੋਰਟ ਹੁਣ ਮੰਗ ਲਈ ਹੈ ਸੁਪਰੀਮ ਕੋਰਟ ਨੇ, ਤੇ ਇਸ ਮਸਲੇ ਦੀ ਸੁਣਵਾਈ ਵੀ ਹੁਣ 2 ਜਨਵਰੀ ਤੇ ਚਲੀ ਗਈ ਹੈ, ਪਰ ਉਹ ਕਹਿੰਦੇ ਕਿਸੇ ਵੀ ਤਰ੍ਹਾਂ ਨੂੰ ਕੋਈ ਲੋੜ ਹੋਵੇ ਤੁਰੰਤ ਸੁਪਰੀਮ ਕੋਰਟ ਆ ਸਕਦਾ।
ਹੂੰ ਹੂੰ
ਸੋ ਡੱਲੇਵਾਲ ਦੀ ਸਿਹਤ ਕਾਫੀ ਨਾਸਾਜ਼ ਬਣੀ ਹੋਈ ਹੈ, ਤੇ ਸਵੇਰ ਨੂੰ SKM ਔਰ ਇਹ ਸ਼ੰਭੂ ਖਨੌਰੀ ਬਾਰਡਰ ਜਿਹੜੀਆਂ ਧਿਰਾਂ ਧਰਨਾ ਲਾ ਰਹੀਆਂ ਨੇ ਜੀ, ਇਹਨਾਂ ਵੱਲੋਂ ਸਾਂਝੀ ਤਾਲਮੇਲ ਕਮੇਟੀ ਦੀ ਬੈਠਕ ਹੈ। ਹੋ ਸਕਦਾ ਹੈ ਜਿਹੜੀ ਨਵੀਂ ਪਾਲਿਸੀ ਲਿਆਂਦੀ ਹੈ ਸੂਬੇ ਨੂੰ ਆਈ ਹੈ, ਉਹਦੇ ਆਧਾਰ ਤੇ ਸ਼ਾਇਦ ਸਾਰੇ ਇਕੱਠੇ ਹੋ ਜਾਣ, ਇਹ ਚੰਗਾ ਜੇਕਰ ਇਕੱਠੇ ਹੋ ਜਾਣ।
ਹੂੰ ਹੂੰ ਜੀ।
ਇੱਕ ਤਾਂ ਇਹ। ਦੂਸਰਾ, ਆਪਾਂ 2 ਦਿਨਾਂ ਤੋਂ ਗੱਲ ਕਰਦੇ ਆ ਰਹੇ ਸੀ ਕਿ ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਹੋ ਰਹੇ ਨੇ ਜੀ, ਹੈ ਨਾ, ਤੇ ਉਹ 26 ਦਿਨਾਂ 'ਚ 7 ਹੋ ਗਏ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਉਹਦਾ ਹੱਲ ਲੱਭ ਲਿਆ ਜੀ ਪੰਜਾਬ ਵਾਲਿਆਂ ਨੇ, ਪੰਜਾਬ ਸਰਕਾਰ ਨੇ ਜਾਂ ਪੁਲਿਸ ਤੰਤਰ ਨੇ।
ਹੂੰ ਜੀ।
ਅੱਜ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਉੱਥੇ ਥਾਣਿਆਂ ਦੀਆਂ ਕੰਧਾਂ ਉੱਚੀਆਂ ਕਰਨ ਲੱਗ ਗਏ ਜੀ ਉਹ, ਤੇ ਕਈ ਥਾਵਾਂ ਤੇ ਉਹ ਹਰੀ ਜਿਹੀ ਤਰਪਾਲ ਏ ਪਾ ਲਈ ਉੱਪਰ ਕਿ ਐਦਾਂ ਥਾਣਾ ਦਿਖਣੋਂ ਹਟ ਜੂਗਾ।
ਹੂੰ ਹੂੰ
ਮਤਲਬ ਕਬੂਤਰ ਅੱਖਾਂ ਮੀਚ ਲਵੇ ਤਾਂ ਉਹਨੂੰ ਲੱਗਦਾ ਕਿ ਮੈਨੂੰ ਕਿਹੜਾ ਬਿੱਲੀ ਦੇਖ ਲੂਗੀ ਹੁਣ।
ਹੂੰ ਹੂੰ
ਸੋ ਇਸ ਲਈ ਆਹ ਤਰੀਕਾ ਮੈਨੂੰ ਸਮਝ ਨਹੀਂ ਆ ਰਿਹਾ ਕਿ ਮਸਲਾ ਇੰਨਾ ਗੰਭੀਰ ਹੈ, ਤੁਸੀਂ ਉਹ ਕਿਉਂ ਨਹੀਂ ਲੱਭ ਪਾ ਰਹੇ ਕਿ ਕਿਉਂ ਹੋ ਰਹੇ ਨੇ, ਕਿੱਥੋਂ ਹੋ ਰਹੇ ਨੇ, ਕੌਣ ਕਰ ਰਿਹਾ? ਤੇ ਅੱਜ ਜੀ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਤੇ ਪਠਾਨਕੋਟ ਦੇ ਖੇਤਰ ਦੀਆਂ ਪੁਲਿਸ ਚੌਂਕੀਆਂ ਦੇ, ਪੁਲਿਸ ਥਾਣਿਆਂ ਦੀਆਂ 5-5 ਫੁੱਟ ਕੰਧਾਂ ਉੱਚੀਆਂ ਚੱਕਣ ਲੱਗੇ ਤੇ ਤਰਪਾਲਾਂ ਸ਼ੈੱਡ ਪਾ ਕੇ ਉਹਨੂੰ ਢੱਕਣ ਲੱਗੇ।
ਹੂੰ ਹੂੰ
ਚਲੋ, ਪਰ ਅਜਿਹੀਆਂ ਘਟਨਾ ਨਾ ਵਾਪਰਨ, ਇਹਦੇ ਲਈ ਸਰਕਾਰ ਨੂੰ ਜਦੋਜਹਿਦ ਕਰਨ ਦੀ ਲੋੜ ਹੈ।
ਜੀ
ਹੁਣ ਗੱਲ ਕਰੀਏ ਆਪਾਂ ਸਾਡੇ ਗਵਾਂਢੀ ਸੂਬੇ ਹਰਿਆਣਾ ਦੇ ਮੁੱਖ ਮੰਤਰੀ ਰਹੇ 5 ਵਾਰ om parkash chautala.
ਜੀ।
om parkash chautala ਹੋਰੀ 99 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਅੱਜ ਘਰੇ ਸੀਗੇ ਉਹ ਗੁੜਗਾਉਂ ਆਪਣੇ ਘਰੇ, ਤੇ ਜਦੋਂ ਉਹਨਾਂ ਨੂੰ ਦਿੱਕਤ ਆਈ ਤੇ ਉਹ ਤੋਂ ਬਾਅਦ ਐਮਰਜੈਂਸੀ ਉਹਨਾਂ ਨੂੰ ਗੁੜਗਾਉਂ ਦੇ ਮੇਦਾਂਤਾ ਹਸਪੀਟਲ 'ਚ ਲੈ ਕੇ ਗਏ ਤੇ ਉੱਥੇ ਉਹਨਾਂ ਨੇ 12 ਕੁ ਵਜੇ ਆਖਰੀ ਸਾਹ ਲਿਆ। ਹਾਰਟ ਅਟੈਕ ਦੱਸਿਆ ਜਾ ਰਿਹਾ ਕਿ ਉਹਦੇ ਨਾਲ ਉਹਨਾਂ ਦਾ ਦੇਹਾਂਤ ਹੋਇਆ।
ਹੂੰ ਹੂੰ
ਬਿਲਕੁਲ ਜੀ, ਇਹ ਮਤਲਬ ਕਿ ਦੇਵੀ ਲਾਲ ਹੋਰਾਂ ਦੇ 5 ਮੁੰਡਿਆਂ ਦੇ ਵਿੱਚ, 5 ਔਲਾਦ ਦੇ ਵਿੱਚੋਂ ਸਭ ਤੋਂ ਬੜੇ ਸੀਗੇ ਔਰ ਪੜ੍ਹਾਈ ਪੜੂਈ ਤਾਂ ਘੱਟੇ ਕੀਤੀ ਆ।
ਜੀ।
ਹਾਂ, ਪਰ ਇਹ ਹੈ ਕਿ ਸਿੱਖਿਆ ਘੁਟਾਲੇ 'ਚ ਜ਼ਰੂਰ ਫਸੇ।
ਹੂੰ
5 ਵਾਰ ਮੁੱਖ ਮੰਤਰੀ ਰਹੇ ਤੇ ਪੰਜਵਾਂ ਕਾਰਜਕਾਲ ਇਹ ਸੀ ਜਿਹੜਾ ਪੂਰਾ ਕੀਤਾ।
ਜੀ।
ਪਹਿਲਾ ਕਾਰਜਕਾਲ ਸਿਰਫ 171 ਦਿਨ ਦਾ ਸੀ, ਦੂਈ ਵਾਰ ਮੁੱਖ ਮੰਤਰੀ ਦਾ ਕਾਰਜਕਾਲ ਸਿਰਫ 5 ਦਿਨ ਦਾ ਸੀ, ਤੀਜੀ ਵਾਰ ਮੁੱਖ ਮੰਤਰੀ ਦਾ ਕਾਰਜਕਾਲ 15 ਦਿਨ ਦਾ ਸੀ, ਚੌਥੀ ਵਾਰ ਲਗਭਗ ਸਾਲ ਪੂਰਾ ਕੀਤਾ ਤੇ ਪੰਜਵੀਂ ਵਾਰ ਇਹ ਸੀ 2 ਮਾਰਚ 2002 ਨੂੰ ਸੀਐਮ ਦੀ ਕੁਰਸੀ ਸੰਭਾਲੀ ਸੀ, ਤਾਂ 5 ਸਾਲ ਪੂਰੇ ਕੀਤੇ ਸੀ।
ਹੂੰ ਜੀ।
ਪਰ ਸਿੱਖਿਆ ਘੁਟਾਲੇ ਚ ਅੰਦਰ ਗਏ, ਪਰ ਸਿੱਖਿਆ ਨਾਲ ਮੋਹ ਅਜਿਹਾ ਸੀਗਾ ਕਿ ਅੰਦਰੋਂ ਹੀ 10ਵੀਂ ਕਰ ਲਈ, ਅੰਦਰੋਂ ਹੀ 12ਵੀਂ ਕਰ ਲਈ।
ਜੀ, 12ਵੀਂ ਕੀਤੀ। ਜੀ ਜੀ ਜੀ।
Tihar jail 'ਚ ਰਹਿੰਦਿਆਂ 82 ਸਾਲ ਦੀ ਉਮਰ ਦੇ ਵਿੱਚ, ਦੇਖੋ ਇਹ ਕਮਾਲ ਵੀ ਹੈ, ਮੈਂ ਕਹਿੰਦਾ ਚਾਹੇ ਨਕਲ ਮਾਰ ਕੇ ਪੇਪਰ ਕਰਾਇਆ ਹੋਵੇ ਕਿਸੇ ਨੇ, ਪਰ ਤੁਹਾਡੇ ਅੰਦਰ ਪੇਪਰ ਦੇਣ ਦੀ ਇੱਕ ਤਾਂਘ ਤਾਂ ਸੀ ਨਾ ਬੰਦੇ ਅੰਦਰ।
ਹੂੰ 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 ਜੀ ਜੀ ਜੀ।
ਸੋ ਇਹ ਕਮਾਲ ਦਾ ਹੋਇਆ ਕਿ ਪਰ ਚੌਟਾਲੇ ਦੇ ਜਾਣ ਤੋਂ ਬਾਅਦ ਉੱਥੇ ਵੀ ਇਹਨਾਂ ਦੀ ਪਾਰਟੀ ਦਾ ਜੋ ਹਾਲ ਹੈ ਹੁਣ, ਮਤਲਬ ਇਹਨਾਂ ਨੇ ਤਾਂ ਆਪਣੀ ਅੱਖੀਂ ਦੇਖਿਆ, ਉਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ ਵੀ ਅਕਾਲੀ ਦਲ ਨੂੰ ਢਹਿ ਢੇਰੀ ਹੁੰਦਿਆਂ ਆਪਣੀ ਅੱਖੀਂ ਦੇਖਿਆ।
ਹੂੰ ਹੂੰ
ਸੋ ਗਲਤੀਆਂ ਕਿਤੇ ਨਾ ਕਿਤੇ ਦੋ ਵੱਡੇ ਲੀਡਰਾਂ ਦੀਆਂ ਰਹੀਆਂ ਨੇ ਆਪਣੀਆਂ ਹੀ, ਕਿ ਜਦੋਂ ਪਰਿਵਾਰਵਾਦ ਇਹਨਾਂ ਨੇ ਪਾਲਿਆ ਤੇ ਉਹਦੇ ਨਤੀਜੇ ਨਾਲ ਸੂਬੇ ਨੂੰ ਜੋ ਨੁਕਸਾਨ ਹੋਇਆ, ਇਹ ਵੀ ਦੋਵਾਂ ਦੀ ਸਾਂਝ ਵੀ ਸੀ ਤੇ ਦੋਵਾਂ ਦਾ ਹਸ਼ਰ ਵੀ ਪਰਿਵਾਰਾਂ ਦਾ ਇੱਕੋ ਜਿਹਾ ਹੋ ਰਿਹਾ।
ਹੂੰ ਹੂੰ ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਅਗਲੇ ਹਫਤੇ ਫੇਰ ਗੱਲ ਕਰਦੇ ਹਾਂ ਜੀ। Thank you, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ।